ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਫਰੀਦਕੋਟ ਸ਼ਹਿਰ ਵਿੱਚ ਬਣੇ ਹੋਏ ਰੈਸਟ ਹਾਊਸ ਨੂੰ। ਤੇ ਜਦੋਂ ਆਪਾਂ ਘੰਟਾ ਘਰ ਤੋਂ ਘਨੱਈਆ ਚੌਂਕ ਤੋਂ ਸਿੱਧੇ ਜਾਂਦੇ ਹਾਂ ਜੀ, ਤੇ ਅੱਗੇ ਸਿਟੀ ਥਾਣਾ ਆਉਂਦਾ ਜੀ, ਚੌਂਕ ਆ ਜਾਂਦਾ, ਚੌਂਕ ਦੇ ਵਿੱਚ ਆਉਂਦਾ ਸਿਟੀ ਥਾਣਾ। ਸਿਟੀ ਥਾਣੇ ਤੋਂ ਥੋੜ੍ਹਾ ਅੱਗੇ ਜਾ ਕੇ ਖੱਬੇ ਹੱਥ ਮੁੜਦੀ ਹੈ ਸੜਕ। ਤੇ ਇੱਥੇ ਦੋਸਤੋ ਇੱਕ ਤਾਂ ਤੁਹਾਨੂੰ ਹਰਿਆਲੀ ਬਹੁਤ ਜ਼ਿਆਦਾ ਦਿਖੂਗੀ ਤੇ ਇੱਕ ਥੋੜ੍ਹਾ ਜਿਹਾ ਸ਼ਹਿਰ ਦੇ ਵਿੱਚ ਮੁਰੰਮਤ ਦਾ ਕੰਮ ਚੱਲ ਰਿਹਾ, ਕਿਉਂਕਿ ਅਗਲੇ ਮੰਥ ਸਤੰਬਰ ਦੇ ਵਿੱਚ ਆ ਰਿਹਾ ਜੀ 21, 22, 23 ਨੂੰ ਟਿੱਲਾ ਬਾਬਾ ਫਰੀਦ ਜੀ ਦਾ ਮੇਲਾ। ਤੇ ਆਹ ਖੱਬੇ ਹੱਥ ਸੜਕ ਮੁੜ ਗਈ ਦੋਸਤੋ, ਇਹਦੇ 'ਚੋਂ ਇੱਕ ਸੜਕ ਅੱਗੇ ਫਿਰ ਦੋ ਸੜਕਾਂ ਜਾਂਦੀਆਂ ਜੀ। ਇੱਕ ਟਾਂਗਾ ਸਟੈਂਡ ਤੋਂ ਰੈਸਟ ਹਾਊਸ ਨੂੰ ਆਉਂਦੀ ਹੈ, ਇੱਕ ਇਹ ਵਾਲੀ ਆ, ਤੇ ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਦੂਸਰੀ ਸੜਕ ਵੀ। ਤੇ ਇਹ ਸੜਕ ਆ ਜਾਂਦੀ ਹੈ ਜਿਹੜੀ ਰੈਸਟ ਹਾਊਸ ਨੂੰ ਜਾਂਦੀ। ਸੜਕ ਦੀ ਹਾਲਤ ਥੋੜ੍ਹੀ ਜਿਹੀ ਹਜੇ ਖਰਾਬ ਆ ਦੋਸਤੋ, ਸੜਕ ਟੁੱਟੀ ਫੁੱਟੀ ਆ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਜਿਹੜਾ ਏਰੀਆ ਆ ਤੇ ਟੋਏ ਟਿੱਬੇ ਜ਼ਿਆਦਾ ਥੋੜ੍ਹੇ ਜਿਹਾ। ਤੇ ਹੁਣ ਜਿਸ 'ਤੇ ਦੋਸਤੋ ਇੱਥੇ ਬਹੁਤ ਹੀ ਜ਼ਿਆਦਾ ਹਰਿਆਲੀ ਆ ਤੇ ਬੜੇ ਪੁਰਾਣੇ ਤੋਂ ਪੁਰਾਣੇ ਰੁੱਖ ਇੱਥੇ, ਜਾਮਣਾਂ ਦੇ ਹੈਗੇ ਆ, ਹੋਰ ਵੀ ਬਹੁਤ ਪੁਰਾਣੇ ਰੁੱਖ ਆ ਜਿਹੜੇ ਹਜ਼ਾਰਾਂ ਸਾਲ ਪੁਰਾਣੇ ਆ। ਤੇ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਰੈਸਟ ਹਾਊਸ ਦੇ ਵਿੱਚ, ਦੱਸਾਂਗੇ ਉਹਦੇ ਵਿੱਚ ਕੀ ਕੁਛ ਹੈਗਾ। ਤੇ ਆਹ ਆ ਗਿਆ ਜੀ ਰੈਸਟ ਹਾਊਸ ਦਾ ਗੇਟ, ਤੇ ਆਪਾਂ ਐਂਟਰ ਹੋ ਗਏ ਜੀ ਰੈਸਟ ਹਾਊਸ ਦੇ ਵਿੱਚ। ਤੇ ਰੈਸਟ ਹਾਊਸ 'ਤੇ ਵੜਦਿਆਂ ਸਾਰ ਹੀ ਤੁਹਾਨੂੰ ਇੱਕ ਪਾਸੇ ਸਾਨੂੰ ਬੱਚਿਆਂ ਦੀਆਂ ਖੇਡਾਂ ਮਿਲ ਜਾਣਗੀਆਂ, ਜਿੱਦਾਂ ਖੇਡਣ ਵਾਲੀਆਂ ਝੂਲੇ ਝਾਲੇ ਤੇ ਜਿੰਮ ਵਗੈਰਾ। ਤੇ ਦੂਸਰੇ ਪਾਸੇ ਤੁਹਾਨੂੰ ਹਰਿਆਲੀ ਤੇ ਬੜੇ ਪੁਰਾਣੇ ਪੁਰਾਣੇ ਰੁੱਖ ਦੇਖਣ ਨੂੰ ਮਿਲ ਜਾਣਗੇ। ਤੇ ਇੱਧਰ ਵੀ ਬੱਚਿਆਂ ਦੇ ਸਾਰੇ ਝੂਲੇ ਤੇ ਕਾਰਟੂਨ ਵਗੈਰਾ ਲੱਗੇ ਹੋਏ ਆ। ਤੇ ਬਾਕੀ ਇੱਥੇ ਬਹੁਤ ਹੀ ਸ਼ਾਂਤੀ ਤੇ ਸਕੂਨ ਵਾਲਾ ਇਲਾਕਾ ਇਹ। ਤੇ ਇੱਧਰਲੀ ਸਾਈਡ ਆ ਜਾਂਦੀ ਹੈ ਜਿੰਮ, ਤੇ ਨਾਲ ਹੀ ਅੱਗੇ ਇੱਕ ਛੋਟਾ ਜਿਹਾ ਕੈਫੇ ਬਣਿਆ ਹੋਇਆ ਜਿਹਨੇ ਬੈਠ ਕੇ ਕੋਈ ਖਾਣਾ ਪੀਣਾ। ਤੇ ਸਾਹਮਣੇ ਹੈਗਾ ਜੀ ਗਰਾਊਂਡ, ਗਰਾਊਂਡ ਦੇ ਵਿੱਚ ਕ੍ਰਿਕਟ ਫੁੱਟਬਾਲ ਖੇਡਦੇ ਬੱਚੇ। ਤੇ ਅੱਗੇ ਆ ਜਾਂਦਾ ਜੀ, ਆਹ ਆ ਜਾਂਦਾ ਜੀ ਮੇਨ ਰੈਸਟ ਹਾਊਸ, ਜਿਸ ਦੇ ਵਿੱਚ ਹੁਣ ਤਾਂ ਫਿਲਹਾਲ ਇਹਦੇ ਵਿੱਚ ਕਮਿਸ਼ਨਰ ਦਫ਼ਤਰ ਬਣਿਆ ਹੋਇਆ ਹੈ। ਤੇ ਇਹ ਪੁਰਾਣਾ ਰਾਜੇ ਦੇ ਟਾਈਮ ਤੋਂ ਹੀ ਬਣਿਆ ਹੋਇਆ ਰੈਸਟ ਹਾਊਸ। ਤੇ ਫਰੀਦਕੋਟ ਸ਼ਹਿਰ ਦੇ ਵਿੱਚ ਜਦੋਂ ਬਾਬਾ ਫਰੀਦ ਜੀ ਦਾ ਮੇਲਾ ਲੱਗਦਾ ਤੇ ਉਦੋਂ ਵੀ ਇੱਥੇ ਕਾਫੀ ਭੀੜ ਤੇ ਕਈ ਵਾਰ ਅਖਾੜੇ ਵਗੈਰਾ ਵੀ ਲੱਗਦੇ ਆ ਸਾਈਡ 'ਤੇ। ਤੇ ਅੱਗੇ ਆ ਜਾਂਦੀਆਂ ਜੀ ਪੁਰਾਣੇ ਪੁਰਾਣੇ ਬੋਹੜ ਤੇ ਹੋਰ ਪੁਰਾਣੇ ਬੜੇ ਰੁੱਖ। ਤੇ ਇੱਥੇ ਤੁਹਾਨੂੰ ਦੋਸਤੋ ਹਰਿਆਲੀ ਤੇ ਪੰਛੀਆਂ ਦੀ ਚਿਣਚਿਣਾਹਟ ਬਹੁਤ ਸੁਣਨ ਨੂੰ ਮਿਲੂਗੀ, ਦਿਲ ਨੂੰ ਬੜਾ ਸਕੂਨ ਮਿਲਦਾ। ਤੇ ਇਸ ਜਗ੍ਹਾ ਦੇ ਦੋਸਤੋ ਜਿਹੜਾ ਸੈਂਟਰ ਦੇ ਵਿੱਚ ਆ ਦਿਸ ਰਿਹਾ, ਇੱਧਰ ਦੋ ਤਿੰਨ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਵੀ ਹੋਈ ਆ। ਬਲੈਕੀਆ ਫਿਲਮ ਦੇ ਵਿੱਚ ਗਾਣਾ ਸ਼ੂਟ ਹੋਇਆ ਹੋਇਆ ਤੇ ਹੋਰ ਵੀ ਮੁੰਡਾ ਫਰੀਦਕੋਟੀਆ ਜਿਹਾ। ਤੇ ਬਾਕੀ ਇੱਥੇ ਰੁੱਖ ਆ ਤੇ ਇੱਥੇ ਲੋਕ ਸੁਬਾਹ ਸੁਬਾਹ ਸੈਰ ਕਰਨ, ਰਨਿੰਗ ਕਰਨ ਵੀ ਆਉਂਦੇ ਆ। ਤੇ ਆਹ ਬੜੇ ਪੁਰਾਣੇ ਪੁਰਾਣੇ ਰੁੱਖ ਆ, ਦੇਖੋ ਕਿੱਡੇ ਵਿਸ਼ਾਲ ਹੈਗੇ ਆ। ਤੇ ਅੱਗੇ ਆ ਜਾਓ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਦੂਜਾ ਰਸਤਾ ਜਿਹੜਾ ਰੈਸਟ ਹਾਊਸ ਨੂੰ ਜਾਂਦਾ ਆਹ ਵਾਲਾ। ਇਹ ਟਾਂਗਾ ਸਟੈਂਡ ਤੋਂ ਇੱਧਰ ਰੈਸਟ ਹਾਊਸ ਨੂੰ ਆਉਂਦਾ। ਤੇ ਇਸ ਤੋਂ ਉੱਤੇ ਵੀ ਦੋਸਤੋ ਜ਼ਿਆਦਾਤਰ ਪੁਲਿਸ ਦੇ ਰਿਹਾਇਸ਼ੀ ਇਲਾਕਾ ਪੁਲਿਸ ਦਾ, ਜਿਵੇਂ ਵੱਡੇ ਅਫਸਰਾਂ ਦੀ ਰਿਹਾਇਸ਼ੀ ਇਲਾਕਾ ਸਾਰਾ ਉਹ ਵਾਲਾ। ਤੇ ਬਾਕੀ ਇੱਥੇ ਹਰਿਆਲੀ ਆ ਤੇ ਕੁਛ ਕੁਆਟਰ ਬਣੇ ਹੋਏ ਆ ਤੇ ਬਹੁਤ ਹੀ ਸਕੂਨ ਵਾਲਾ ਇਲਾਕਾ, ਸ਼ਾਂਤੀ ਵਾਲਾ ਇਲਾਕਾ। ਤੇ ਸ਼ਹਿਰ ਦੇ ਲੋਕ ਜਦੋਂ ਵੀ, ਸਥਾਨਕ ਲੋਕ ਜਿਹੜੇ ਸੈਰ ਕਰਨ ਜਾਂ ਸ਼ਾਮ ਦੇ ਟਾਈਮ ਟਾਈਮ ਸਪੈਂਡ ਕਰਨ ਲਈ ਇਸ ਰੈਸਟ ਹਾਊਸ ਵਿੱਚ ਜਾਂਦੇ ਆ। ਤੇ ਇਲਾਕਾ ਬਹੁਤ ਹੀ ਸ਼ਾਂਤੀ ਵਾਲਾ ਤੇ ਹਰਿਆਲੀ ਦੋਸਤੋ ਇੱਥੇ ਬਹੁਤ ਹੀ ਜ਼ਿਆਦਾ। ਤੇ ਅੱਗੇ ਦੋਸਤੋ ਆਹ ਜਿਹੜਾ ਰਸਤਾ ਅੱਗੇ ਟਾਂਗਾ ਸਟੈਂਡ 'ਤੇ ਜਾ ਕੇ ਨਿਕਲਦਾ, ਤੇ ਇੱਧਰ ਦੀ ਵੀ ਤੁਸੀਂ ਰੈਸਟ ਹਾਊਸ ਜਾ ਸਕਦੇ ਆ ਤੇ ਘੰਟਾ ਘਰ ਤੋਂ ਘਨੱਈਆ ਚੌਂਕ ਤੋਂ ਵੀ ਜਾ ਸਕਦੇ ਆ। ਦੋਨੇ ਦੋਸਤੋ ਰਸਤੇ ਜਾਂਦੇ ਆ ਉੱਥੇ। ਤੇ ਬਾਕੀ ਫਰੀਦਕੋਟ ਸ਼ਹਿਰ ਨਾਲ ਜੁੜੇ ਹੋਏ ਬਲੌਗ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ।